Hello students, myself Jatinder Singh, science master, Government Senior Secondary School, Karamgarh, district Barnala. ਅੱਜ ਆਪਾਂ 6ਵੀਂ ਕਲਾਸ ਦੇ ਚੈਪਟਰ ਨੰਬਰ 10 ਗਤੀ ਅਤੇ ਦੂਰੀਆਂ ਬਾਰੇ ਪੜ੍ਹਨ ਜਾ ਰਹੇ ਹਾਂ। ਇਸ ਚੈਪਟਰ ਵਿੱਚ ਅਸੀਂ ਗਤੀ ਦੀਆਂ ਕਿਸਮਾਂ, ਕਿਸ ਤਰ੍ਹਾਂ ਅਸੀਂ ਦੂਰੀ ਨੂੰ ਮਾਪਣਾ ਹੈ ਜਾਂ ਦੂਰੀ ਦੀਆਂ ਮਾਪਕ ਇਕਾਈਆਂ ਜੋ ਐਸਆਈ ਯੂਨਿਟਸ ਨੇ, ਉਹਦੇ ਬਾਰੇ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਤੋਂ ਇਲਾਵਾ ਇਸ ਦੇ ਵਿੱਚ ਅਸੀਂ ਸਿੱਖਾਂਗੇ ਵੀ ਕਿਸ ਤਰ੍ਹਾਂ ਜੇ ਅਸੀਂ ਸਹੀ ਢੰਗ ਨਾਲ ਕਿਸੇ ਵਸਤੂ ਦੀ ਲੰਬਾਈ ਨੂੰ ਕੀ ਹੈ ਮਾਪ ਸਕਦੇ ਹਾਂ ਜਾਂ ਸਹੀ ਮਾਪਣ ਦੇ ਤਰੀਕੇ ਕਿਹੜੇ ਹਨ। ਆਓ ਆਪਾਂ ਇਸ ਚੈਪਟਰ ਨੂੰ ਸਟਾਰਟ ਕਰਦੇ ਹਾਂ। ਅਸੀਂ ਦੇਖਦੇ ਹਾਂ ਕਿ ਸਾਡੇ ਕੋਲ ਅੱਜ ਆਵਾਜਾਈ ਦੇ ਬਹੁਤ ਸਾਰੇ ਸਾਧਨ ਹਨ। ਕਾਰ ਹੈ, ਜਹਾਜ਼ ਹੈ, ਰੇਲ ਗੱਡੀ ਹੈ, ਇਸ ਤੋਂ ਇਲਾਵਾ ਸਾਡੇ ਨਿੱਜੀ ਵਾਹਨ ਕਹਿੰਦੇ ਨੇ, ਸਾਡੇ ਕੋਲ ਮੋਟਰਸਾਈਕਲ ਹੈ, ਈਵਨ ਸਾਡੇ ਸਟੂਡੈਂਟਸ ਕੋਲੇ ਸਾਈਕਲਸ ਹਨ। ਤਾਂ ਇਹ ਬਹੁਤ ਸਾਰੇ ਸਾਧਨ ਨੇ ਸਾਡੇ ਕੋਲ ਆਵਾਜਾਈ ਦੇ, ਜਿਨ੍ਹਾਂ ਰਾਹੀਂ ਅਸੀਂ ਇੱਕ ਥਾਂ ਤੋਂ ਦੂਜੀ ਥਾਂ ਤੇ ਆਸਾਨੀ ਨਾਲ ਜਾ ਸਕਦੇ ਹਾਂ। ਪਰ ਜੇ ਗੱਲ ਪ੍ਰਾਚੀਨ ਕਾਲ ਦੀ ਕਰੀਏ, ਪੁਰਾਣੇ ਸਮੇਂ ਵਿੱਚ ਮਨੁੱਖ ਕਿਹੜੇ ਸਾਧਨਾਂ ਦੀ ਵਰਤੋਂ ਕਰਦਾ ਸੀ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਲਈ, ਆਓ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਆਵਾਜਾਈ ਦੀ ਕਹਾਣੀ ਦੇ ਰੂਪ ਵਿੱਚ। ਤਾਂ ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀਗਾ? ਮਨੁੱਖ ਕੋਲ ਕੋਈ ਆਵਾਜਾਈ ਦੇ ਜ਼ਿਆਦਾ ਸਾਧਨ ਨਹੀਂ ਸੀ ਹੁੰਦੇ ਪ੍ਰਾਚੀਨ ਕਾਲ ਦੇ ਮਨੁੱਖ ਕੋਲੇ, ਤਾਂ ਉਹ ਆਮ ਤੌਰ ਤੇ ਪੈਦਲ ਹੀ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦਾ ਸੀ। ਇਸ ਤੋਂ ਇਲਾਵਾ ਫਿਰ ਉਹ ਹੌਲੀ-ਹੌਲੀ ਪਸ਼ੂਆਂ ਦਾ ਉਪਯੋਗ ਕਰਨ ਲੱਗ ਗਿਆ, ਤਾਂ ਉਹਨਾਂ ਦੀ ਪਿੱਠ ਉੱਪਰ ਸਮਾਨ ਰੱਖ ਕੇ ਇੱਕ ਥਾਂ ਤੇ ਦੂਜੀ ਥਾਂ ਤੇ ਲੈ ਜਾਂਦਾ ਸੀ ਤੇ ਆਪ ਵੀ ਉਹਨਾਂ ਉੱਪਰ ਸਵਾਰ ਹੋ ਕੇ ਚਲਾ ਜਾਂਦਾ ਸੀ। ਉਸ ਤੋਂ ਇਲਾਵਾ ਕੀ ਹੋਇਆ? ਤਾਂ ਜੋ ਪਹੀਏ ਦੀ ਖੋਜ ਹੋਈ, ਪਹੀਏ ਦੀ ਖੋਜ ਨੇ ਮਨੁੱਖੀ ਜੀਵਨ ਵਿੱਚ ਕਾਫੀ ਸੁਧਾਰ ਲਿਆਂਦੇ। ਤਾਂ ਉਸ ਤੋਂ ਇਲਾਵਾ ਉਸਨੇ ਪਹੀਏ ਦੀ ਖੋਜ ਨਾਲ ਕੀ ਹੋਇਆ ਜੀ? ਖਿੱਚਣ ਵਾਲੇ ਵਾਹਨ, ਜਿਹਨੂੰ ਪਸ਼ੂਆਂ ਦੀ ਸਹਾਇਤਾ ਨਾਲ ਜਿਸ ਤਰ੍ਹਾਂ ਇੱਕ ਕਾਰਟ ਵਗੈਰਾ ਬਣਾਇਆ, ਉਸਨੇ ਇਹ ਆਪਣੇ ਆਵਾਜਾਈ ਦੇ ਸਾਧਨ ਬਣਾ ਲਏ, ਜਿਸ ਨਾਲ ਉਸਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਵਿੱਚ ਹੋਰ ਆਸਾਨੀ ਹੋ ਗਈ ਤੇ ਉਹ ਆਪਣਾ ਸਮਾਨ ਹੈ ਜੋ ਪਹਿਲਾਂ ਨਾਲੋਂ ਆਸਾਨੀ ਨਾਲ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਜਾਣ ਲੱਗਾ। ਉਸ ਤੋਂ ਬਾਅਦ ਜੇ ਅਸੀਂ ਗੱਲ 19ਵੀਂ ਸਦੀ ਦੇ ਆਰੰਭ ਤੱਕ, 19ਵੀਂ ਸਦੀ ਦੇ ਸ਼ੁਰੂ ਤੱਕ ਦੀ ਕਰਦੇ ਹਾਂ, ਤਾਂ ਮਨੁੱਖ ਆਮ ਤੌਰ ਤੇ ਪਸ਼ੂ ਸ਼ਕਤੀ, ਐਨੀਮਲਸ ਨੂੰ ਹੀ ਯੂਜ਼ ਕਰਦਾ ਸੀਗਾ ਇੱਕ ਥਾਂ ਤੋਂ ਆਪਦੇ ਆਵਾਜਾਈ ਦੇ ਸਾਧਨਾਂ ਦੇ ਰੂਪ ਵਿੱਚ। ਤਾਂ ਉਸ ਤੋਂ ਬਾਅਦ ਜਿਉਂ-ਜਿਉਂ ਅੱਗੇ ਮਨੁੱਖ ਕੀ ਹੈ ਤਰੱਕੀ ਕਰਦਾ ਗਿਆ, ਖੋਜਾਂ ਹੁੰਦੀ ਗਈ, ਤਾਂ ਸਭ ਤੋਂ ਪਹਿਲਾਂ ਜੋ ਭਾਫ ਦਾ ਇੰਜਨ ਹੈ, ਇਸ ਨੇ ਕੀ ਹੈ ਮਨੁੱਖ ਦੇ ਜੀਵਨ ਵਿੱਚ ਇੱਕ ਕਾਫੀ ਵੱਡਾ ਚੇਂਜ ਲੈ ਕੇ ਆਂਦਾ। ਤਾਂ ਇਸ ਦੇ ਨਾਲ ਕੀ ਹੈ ਰੇਲ ਗੱਡੀਆਂ ਦੀਆਂ ਪਟੜੀਆਂ ਵਗੈਰਾ ਦਾ ਨਿਰਮਾਣ ਹੋਇਆ, ਤਾਂ ਮਨੁੱਖ ਨੂੰ ਬਹੁਤ ਵੱਡੀਆਂ ਦੂਰੀਆਂ ਨੂੰ ਤੈਅ ਕਰਨ ਲਈ ਬਹੁਤ ਘੱਟ ਸਮਾਂ ਲੱਗਣ ਲੱਗਾ। ਇਸ ਤੋਂ ਇਲਾਵਾ ਜੇ ਅੱਜ ਦੀ ਗੱਲ ਕਰਦੇ ਹਾਂ, ਅੱਜ ਸਾਡੇ ਕੋਲੇ ਬਹੁਤ ਸਾਰੇ ਆਵਾਜਾਈ ਦੇ ਸਾਧਨ ਹਨ, ਹਵਾਈ ਜਹਾਜ਼ ਹਨ, ਸੁਪਰਸੋਨਿਕ ਜਹਾਜ਼ ਹਨ, ਇਸ ਤੋਂ ਇਲਾਵਾ ਪੁਲਾੜ ਦੇ ਵਿੱਚ ਜਾਣ ਲਈ ਰਾਕਟ ਸਾਡੇ ਕੋਲੇ ਹਨ। ਤਾਂ ਕਾਫੀ ਸਾਰੇ ਸਾਧਨ ਹਨ। ਅੱਜ ਦੇ ਮਨੁੱਖ ਦੀ ਜੇ ਗੱਲ ਕਰੀਏ ਤਾਂ ਅੱਜ ਦਾ ਮਨੁੱਖ ਕੋਲੇ ਇੰਨੇ ਸਾਧਨ ਹਨ ਕਿ ਉਹ ਲੰਬੀ ਤੋਂ ਲੰਬੀ ਦੂਰੀ ਵੀ ਕੁਝ ਘੰਟਿਆਂ ਦੇ ਵਿੱਚ ਤੈਅ ਕਰ ਸਕਦਾ ਹੈ। ਧਰਤੀ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਜਾਣਾ ਵੀ ਉਹਦੇ ਲਈ ਕੀ ਹੈ ਪੋਸੀਬਲ ਹੋ ਗਿਆ ਹੈ। ਆਓ ਆਪਾਂ ਕੁਝ ਕੁ ਆਵਾਜਾਈ ਦੇ ਸਾਧਨਾਂ ਦੇ ਬਾਰੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਜੋ ਅਕਸਰ ਐਗਜ਼ਾਮ ਦੇ ਵਿੱਚ ਇਹ ਕੁਐਸਚਨ ਪੁੱਛਿਆ ਜਾਂਦਾ ਹੈ। ਤਾਂ ਆਵਾਜਾਈ ਦੇ ਸਾਧਨ, ਇਸ ਪਿਕਚਰ ਨੂੰ ਧਿਆਨ ਨਾਲ ਦੇਖੋ, ਇਸ ਵਿੱਚ ਆਵਾਜਾਈ ਦੇ ਕੁਝ ਸਾਧਨ ਵਿਖਾਏ ਗਏ ਹਨ। ਤੁਹਾਨੂੰ ਇਹ ਕੁਐਸਚਨ ਪੁੱਛਿਆ ਜਾਂਦਾ ਹੈ। ਤਾਂ ਉਹ ਕੁਐਸਚਨ ਦੇ ਵਿੱਚ ਕੀ ਹੈ, ਇਹ ਵੱਖ-ਵੱਖ ਤਰ੍ਹਾਂ ਦੇ ਹਨ। ਕੋਈ ਧਰਤੀ ਤੇ ਸਾਧਨ ਚੱਲਦਾ ਹੈ, ਜਲ ਮਾਰਗ ਤੇ ਚੱਲਦਾ ਹੈ, ਕੋਈ ਥਲ ਮਾਰਗ ਤੇ ਚੱਲਦਾ ਹੈ ਤੇ ਕੋਈ ਹਵਾ ਵਿੱਚ ਚੱਲਦਾ ਹੈ। ਉਹ ਸਾਧਨ ਜੋ ਥਲ ਮਾਰਗ ਤੇ ਚੱਲਦੇ ਹਨ, ਜੋ ਧਰਤੀ ਤੇ ਚੱਲਦੇ ਹਨ, ਉਹਨੂੰ ਅਸੀਂ ਆਵਾਜਾਈ ਦੇ ਧਰਤੀ ਵਾਲੇ ਸਾਧਨ ਕਹਿ ਦਿੰਦੇ ਹਾਂ ਜਾਂ ਥਲ ਮਾਰਗ ਆਵਾਜਾਈ ਦੇ ਸਾਧਨ ਕਹਿ ਦਿੰਦੇ। ਜਿਸ ਤਰ੍ਹਾਂ ਇਹ ਰੇਲ ਗੱਡੀ ਹੋ ਗਈ, ਬੱਸ ਹੋ ਗਈ, ਇਹ ਕਾਰਟ ਹੋ ਗਿਆ, ਸਾਈਕਲ ਹੋ ਗਿਆ, ਇਹ ਉਹ ਸਾਧਨ ਹਨ ਆਵਾਜਾਈ ਦੇ ਜੋ ਕਿ ਥਲ ਮਾਰਗ ਤੇ ਚੱਲਦੇ ਹਨ, ਮੀਨਜ਼ ਧਰਤੀ ਉੱਪਰ ਚੱਲਦੇ ਹਨ। ਇਸ ਤੋਂ ਇਲਾਵਾ ਉਹ ਸਾਧਨ ਜੋ ਪਾਣੀ ਤੇ ਚੱਲਦੇ ਹਨ, ਉਹਨਾਂ ਨੂੰ ਅਸੀਂ ਜਲ ਮਾਰਗ ਆਵਾਜਾਈ ਦੇ ਸਾਧਨ ਕਹਿ ਦਿੰਦੇ ਹਾਂ, ਜਿਸ ਤਰ੍ਹਾਂ ਸਮੁੰਦਰੀ ਜਹਾਜ਼ ਹੋ ਗਿਆ, ਕਿਸ਼ਤੀ ਹੋ ਜੇ, ਪਣਡੁੱਬੀਆਂ ਹੋ ਜਾਣ। ਇਸ ਤੋਂ ਇਲਾਵਾ ਕੁਝ ਅਜਿਹੇ ਆਵਾਜਾਈ ਦੇ ਸਾਧਨ ਹਨ ਜੋ ਹਵਾ ਰਾਹੀਂ ਇੱਕ ਥਾਂ ਤੋਂ ਦੂਜੀ ਥਾਂ ਤੇ ਚਲੇ ਜਾਂਦੇ ਹਨ, ਉਹਨਾਂ ਨੂੰ ਅਸੀਂ ਹਵਾ ਮਾਰਗੀ ਸਾਧਨ ਕਹਿ ਦਿੰਦੇ ਹਾਂ। ਜਾਂ ਉਹਨਾਂ ਦੇ ਵਿੱਚ ਸਾਡੇ ਕੋਲੇ ਕਿਹੜੇ ਆਉਣਗੇ ਜੀ? ਜਿਸ ਤਰ੍ਹਾਂ ਹਵਾਈ ਜਹਾਜ਼ ਹੋ ਗਿਆ, ਹੈਲੀਕਾਪਟਰ ਹੋ ਗਿਆ ਤੇ ਇਸ ਤੋਂ ਇਲਾਵਾ ਸਾਡੇ ਕੋਲੇ ਰਾਕਟ ਹੋ ਗਏ, ਜੋ ਪੁਲਾੜ ਦੇ ਵਿੱਚ ਕਹਿੰਦੇ ਨੇ ਪੁਲਾੜ ਯਾਨ ਯਾਤਰੀ ਯੂਜ਼ ਕਰਦੇ ਨੇ ਜਾਣ ਲਈ, ਤਾਂ ਸੈਟੇਲਾਈਟ ਅਸੀਂ ਲਾਂਚ ਕਰਨ ਲਈ ਰਾਕਟਸ ਤੇ ਯੂਜ਼ ਕਰਦੇ ਹਾਂ। ਤਾਂ ਇਹ ਵੱਖ-ਵੱਖ ਤਰ੍ਹਾਂ ਦੇ ਨੂੰ ਤਿੰਨ ਕੈਟਾਗਰੀਜ਼ ਦੇ ਵਿੱਚ ਅਸੀਂ ਵੰਡਿਆ ਹੈ, ਇੱਕ ਥਲ ਭਾਗ ਤੇ ਜੋ ਚੱਲਦੇ ਹਨ, ਇੱਕ ਜਲ ਭਾਗ ਤੇ ਅਤੇ ਦੂਸਰੇ ਹਵਾ ਵਾਲੇ ਮਾਰਗ ਰਾਹੀਂ ਜੋ ਆਵਾਜਾਈ ਦੇ ਸਾਧਨ ਹਨ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਹਨ। I hope ਤੁਸੀਂ ਇਸ ਨੂੰ ਸਮਝ ਗਏ ਹੋਵੋਗੇ। ਸਾਡਾ ਟੌਪਿਕ ਹੈ ਜਿਹੜਾ ਉਹ ਹੈ ਵੀ ਤੁਸੀਂ ਕਿੰਨੀ ਦੂਰੀ ਤੈਅ ਕੀਤੀ ਹੈ ਤੇ ਇਹ ਡੈਸਕ ਕਿੰਨਾ ਚੌੜਾ ਹੈ। ਹੁਣ ਇਸ ਦੇ ਵਿੱਚ ਕੀ ਕੀਤਾ ਹੈ, ਅਸੀਂ ਇੱਕ ਐਕਟੀਵਿਟੀ ਕਰ ਰਹੇ ਹਾਂ। ਇਹ ਡੈਸਕ ਨੂੰ ਅਸੀਂ ਅੱਧੇ ਭਾਗ ਦੇ ਵਿੱਚ ਮਾਪਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਵਿਅਕਤੀ ਇਸ ਨੂੰ ਕਿਸ ਨਾਲ ਮਾਪ ਰਿਹਾ ਹੈ? ਉਹ ਇਸ ਦੀ ਪੂਰੀ ਇਸ ਦੇ ਨਾਲ ਥ੍ਰੈਡ ਧਾਗਾ ਇਹਦੀ ਪੂਰੀ ਲੰਬਾਈ ਜਿੰਨਾ ਲੈ ਲੈਂਦਾ ਤੇ ਉਸ ਨੂੰ ਅੱਧਾ ਕਰ ਲੈਂਦਾ। ਅੱਧਾ ਕਰਨ ਤੋਂ ਬਾਅਦ ਉਹ ਧਾਗੇ ਨਾਲ ਇਸ ਤੇ ਕੀ ਨਿਸ਼ਾਨ ਲਗਾ ਦਿੰਦਾ ਹੈ। ਤਾਂ ਸਾਨੂੰ ਅਸੀਂ ਆਸਾਨੀ ਨਾਲ ਇਸ ਡੈਸਕ ਦਾ ਅੱਧਾ ਭਾਗ ਕੀ ਆ ਫਾਈਂਡ ਆਊਟ ਜਾਂ ਲੱਭ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਅੱਗੇ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਇਹ ਵਿਅਕਤੀ ਵੀ ਕੀ ਕਰ ਰਿਹਾ ਹੈ? ਇਸ ਨੇ ਇਸ ਦਾ 1/3 ਭਾਗ ਲੱਭਣਾ ਹੈ, ਤਾਂ ਇਹ ਇਸ ਨੂੰ ਬਿਲਕੁਲ ਉਸ ਤਰ੍ਹਾਂ ਹੀ ਪਹਿਲਾਂ ਜੋ ਧਾਗਾ ਹੈ ਉਸ ਨੂੰ ਹਾਫ ਕਰ ਲੈਂਦਾ ਹੈ, ਹਾਫ ਤੋਂ ਬਾਅਦ ਉਸ ਨੂੰ ਫਿਰ 1/4 ਉਸ ਦਾ ਫਾਈਂਡ ਕਰ ਲੈਂਦਾ, ਇੱਕ ਚੌਥਾ ਕੀ ਹੈ ਭਾਗ ਉਹਦਾ ਫਾਈਂਡ ਕਰ ਲੈਂਦਾ, ਲੱਭ ਲੈਂਦਾ। ਤਾਂ ਇਸ ਤਰ੍ਹਾਂ ਇਹਨੂੰ ਅਲੱਗ-ਅਲੱਗ ਭਾਗਾਂ ਵਿੱਚ ਕੀ ਹੈ ਉਹ ਮਾਪ ਸਕਦਾ ਹੈ, ਚਾਰ ਭਾਗਾਂ ਵਿੱਚ, ਤਿੰਨ ਭਾਗਾਂ ਵਿੱਚ ਜਾਂ 6 ਭਾਗਾਂ ਵਿੱਚ ਕੀ ਹੈ ਇਸ ਨੂੰ ਵੰਡ ਸਕਦਾ ਹੈ, ਜਿਸ ਤਰ੍ਹਾਂ ਇਹ ਦਿਖਾਇਆ ਗਿਆ ਹੈ। ਪਰ ਜੇ ਅਸੀਂ ਗੱਲ ਕਰੀਏ ਵੀ ਇੱਥੇ ਇੱਕ ਦਿਖਾਇਆ ਗਿਆ ਤੁਹਾਨੂੰ, ਦੇਖੋ ਕੁਝ ਮਾਪ ਦੇ ਬਾਰੇ ਅਸੀਂ ਪੜ੍ਹਨ ਜਾ ਰਹੇ ਹਾਂ। ਹੁਣ ਜੇ ਕੁਝ ਮਾਪ ਦੀ ਜਦੋਂ ਗੱਲ ਕਰਦੇ ਹਾਂ ਤਾਂ ਅਕਸਰ ਸਾਡੇ ਦਿਮਾਗ 'ਚ ਆ ਜਾਂਦਾ ਵੀ ਅਸੀਂ ਕਿਸੇ ਚੀਜ਼ ਨੂੰ ਮਾਪਾਂ ਕਿਵੇਂ। ਜਿਸ ਤਰ੍ਹਾਂ ਇਸ ਡੈਸਕ ਦੀ ਲੰਬਾਈ ਹੈ ਤਾਂ ਇਹਨੂੰ ਅਸੀਂ ਗਿੱਠ ਨਾਲ ਮਾਪ ਰਹੇ ਹਾਂ, ਤਾਂ ਕੀ ਇਹ ਗਿੱਠ ਨਾਲ ਮਾਪਣਾ ਉਚਿਤ ਹੈ? ਮੰਨ ਲਓ ਵੀ ਮੈਂ ਆਪਣੀ ਗਿੱਠ ਨਾਲ ਕਿਸੇ ਡੈਸਕ ਦੀ ਲੰਬਾਈ ਮਾਪ ਰਿਹਾ ਤਾਂ ਮੇਰੀਆਂ 5 ਗਿੱਠਾਂ ਬਣਦੀਆਂ ਹਨ, ਪਰ ਜੇ ਕੋਈ ਛੋਟੇ ਬੱਚੇ ਨੂੰ ਅਸੀਂ ਉਸ ਨੂੰ ਮਾਪਣ ਲਈ ਕਹੇ ਤਾਂ ਉਸ ਦੀਆਂ 5 ਤੋਂ ਜ਼ਿਆਦਾ 7 ਜਾਂ 8 ਗਿੱਠਾਂ ਦੇ ਕੀ ਹੈ ਬਣ ਗਈਆਂ। ਤਾਂ ਕੀ ਅਸੀਂ ਐਕੂਰੇਟ ਲੰਬਾਈ ਮਾਪ ਸਕਦੇ ਹਾਂ ਗਿੱਠ ਨਾਲ? ਬਿਲਕੁਲ ਵੀ ਨਹੀਂ। ਇਸ ਦਾ ਕਾਰਨ ਇਹ ਹੈ, ਅਸੀਂ ਜਿਹੜੀ ਗਿੱਠ ਨਾਲ ਲੰਬਾਈ ਮਾਪਦੇ ਹਾਂ ਉਹ ਬਿਲਕੁਲ ਸਹੀ ਨਹੀਂ ਹੁੰਦੀ, ਕਿਉਂਕਿ ਹਰੇਕ ਵਿਅਕਤੀ ਦੀ ਗਿੱਠ ਦਾ ਆਕਾਰ ਇੱਕੋ ਜਿਹਾ ਨਹੀਂ ਹੁੰਦਾ। ਕਿਸੇ ਵਿਅਕਤੀ ਦੀ ਗਿੱਠ ਵੱਡੀ ਹੁੰਦੀ ਹੈ, ਕਿਸੇ ਵਿਅਕਤੀ ਦੇ ਹੱਥ ਦਾ ਆਕਾਰ ਛੋਟਾ ਹੁੰਦਾ, ਉਸ ਦੀ ਗਿੱਠ ਕੀ ਹੈ? ਛੋਟੀ ਹੁੰਦੀ ਹੈ। ਤਾਂ ਜੇ ਅਸੀਂ ਗਿੱਠ ਨਾਲ ਕਿਸੇ ਵੀ ਵਸਤੂ ਦੀ ਲੰਬਾਈ ਮਾਪਦੇ ਹਾਂ ਤਾਂ ਇਹ ਬਿਲਕੁਲ ਵੀ ਉਚਿਤ ਤਰੀਕਾ ਨਹੀਂ ਹੈ। ਤਾਂ ਕਿਸੇ ਵਸਤੂ ਦੀ ਲੰਬਾਈ ਮਾਪਣ ਲਈ ਅਸੀਂ ਕੁਝ ਕੁ ਮਿਆਰੀਆਂ ਇਕਾਈਆਂ ਦੀ ਵਰਤੋਂ ਕਰਦੇ ਹਾਂ, ਜੋ ਜੋ ਅਸੀਂ ਕਹਿੰਦੇ ਮਾਪਣ ਦੀਆਂ ਮਾਨਕ ਜਾਂ ਮਿਆਰੀਆਂ ਇਕਾਈਆਂ। ਇਸ ਦੇ ਵਿੱਚ ਅਸੀਂ ਕੁਝ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਮਿਆਰੀਆਂ ਇਕਾਈਆਂ ਕਿਹੜੀਆਂ-ਕਿਹੜੀਆਂ ਹਨ। ਤਾਂ ਮਿਆਰੀਆਂ ਇਕਾਈਆਂ ਦੇ ਵਿੱਚ ਜੇਕਰ ਅਸੀਂ ਡਿਸਕਸ ਕਰਦੇ ਹਾਂ ਤਾਂ ਇੱਕ ਗੱਲ ਤੁਸੀਂ ਧਿਆਨ ਰੱਖਣੀ ਹੈ ਵੀ ਜੋ ਆਪਣੇ ਕੋਲੇ ਇਹਦੀ SI ਇਕਾਈ ਹੈ ਲੰਬਾਈ ਦੀ, ਉਹ ਹੈ ਜੀ ਮੀਟਰ। SI ਇਕਾਈ ਹੈ ਲੰਬਾਈ ਦੀ ਮੀਟਰ, ਇਹ ਤੁਸੀਂ ਜ਼ਰੂਰ ਯਾਦ ਰੱਖਣਾ ਹੈ। ਇਸ ਤੋਂ ਇਲਾਵਾ ਲੰਬਾਈ ਨੂੰ ਮਾਪਣ ਲਈ ਅਸੀਂ ਵੱਖ-ਵੱਖ ਹੋਰ ਇਕਾਈਆਂ ਦਾ ਉਪਯੋਗ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਫੁੱਟ ਦਾ ਉਪਯੋਗ ਕਰਦੇ ਹਾਂ, ਸੈਂਟੀਮੀਟਰਸ ਦਾ ਉਪਯੋਗ ਕਰਦੇ ਹਾਂ। ਇਸ ਤੋਂ ਇਲਾਵਾ ਜੋ ਵੱਡੀਆਂ ਲੰਬੀਆਂ ਦੂਰੀਆਂ ਨੇ, ਉਹਨਾਂ ਨੂੰ ਮਾਪਣ ਲਈ ਅਸੀਂ ਕਿਲੋਮੀਟਰਸ ਦਾ ਉਪਯੋਗ ਕਰਦੇ ਹਾਂ। ਹੁਣ ਇਸ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਇਹਦੇ ਵਿੱਚ ਕੀ ਸਮਝਣਾ ਹੈ। ਇੱਕ ਤਾਂ ਤੁਸੀਂ ਇਹ ਯਾਦ ਰੱਖਣਾ ਵੀ ਲੰਬਾਈ ਦੀ SI ਇਕਾਈ ਹੈ, ਉਹ ਕੀ ਹੈ? ਆਪਣੇ ਕੋਲੇ ਮੀਟਰ ਹੈ। ਹੁਣ ਇਸ ਸਕੇਲ ਨੂੰ ਧਿਆਨ ਨਾਲ ਦੇਖੋ ਜੋ ਨੀਚੇ ਦਿੱਤਾ ਗਿਆ ਹੈ। ਇਸ ਸਕੇਲ ਨੂੰ, ਇਹ 1 ਮੀਟਰ ਦਾ ਸਕੇਲ ਹੈ, ਇਸ ਸਕੇਲ ਨੂੰ ਬਰਾਬਰ 100 ਭਾਗਾਂ ਦੇ ਵਿੱਚ ਵੰਡਿਆ ਗਿਆ ਹੈ। ਤਾਂ ਜਿਹੜਾ ਇੱਕ ਭਾਗ ਹੈ, 100ਵੇਂ ਦਾ ਇੱਕ ਭਾਗ ਹੈ, ਉਹਨੂੰ ਅਸੀਂ ਕਹਿੰਦੇ ਹਾਂ ਸੈਂਟੀਮੀਟਰ। ਤਾਂ it means ਜਿਹੜਾ ਹਰੇਕ 1 ਮੀਟਰ ਹੈ, ਇਸ ਦੇ ਵਿੱਚ 100 ਸੈਂਟੀਮੀਟਰ ਹੁੰਦੇ ਹਨ। ਤਾਂ ਇਸ ਤੋਂ ਬਾਅਦ ਜੋ ਸੈਂਟੀਮੀਟਰ ਹੈ, ਉਸ ਨੂੰ ਬਰਾਬਰ 10 ਭਾਗਾਂ ਦੇ ਵਿੱਚ ਵੰਡਿਆ ਗਿਆ ਹੈ, ਤਾਂ 1 ਸੈਂਟੀਮੀਟਰ ਵਿੱਚ 10 ਮਿਲੀਮੀਟਰ ਹੁੰਦੇ ਹਨ। ਤਾਂ ਉਹ ਜਿਹੜਾ ਸੈਂਟੀਮੀਟਰ ਦਾ 10ਵਾਂ ਹਿੱਸਾ ਹੁੰਦਾ, ਉਸ ਨੂੰ ਅਸੀਂ ਮਿਲੀਮੀਟਰ ਕਹਿੰਦੇ ਹਾਂ। ਜੇ ਗੱਲ ਕਰ ਅਸੀਂ ਵੱਡੀਆਂ ਦੂਰੀਆਂ ਦੀ ਕਰਦੇ ਹਾਂ, ਮੰਨ ਲਓ ਵੀ ਅਸੀਂ ਕਹਤਾ ਵੀ ਦੋ ਸ਼ਹਿਰਾਂ ਦੇ ਵਿਚਕਾਰਲੀ ਦੂਰੀ ਮਾਪਣੀ ਹੈ, ਤਾਂ ਅਸੀਂ ਮੀਟਰ ਦੀ ਇਕਾਈ ਦੀ ਵਰਤੋਂ ਨਹੀਂ ਕਰਾਂਗੇ, ਉਸ ਦੇ ਲਈ ਅਸੀਂ ਕਿਲੋਮੀਟਰ ਇਕਾਈ ਦੀ ਵਰਤੋਂ ਕਰਾਂਗੇ। 1 ਕਿਲੋਮੀਟਰ ਦੇ ਵਿੱਚ 1000 ਮੀਟਰ ਹੁੰਦੇ ਹਨ। ਤਾਂ ਇਹ ਤੁਸੀਂ ਯਾਦ ਰੱਖ ਲੈਣੀ ਹੈ ਟਰਮਸ ਵੀ 1 ਮੀਟਰ 100 ਸੈਂਟੀਮੀਟਰਸ ਦੇ ਇਕੁਅਲ ਹੁੰਦਾ ਤੇ 1 ਸੈਂਟੀਮੀਟਰ 10 ਮਿਲੀਮੀਟਰਸ ਦੇ ਇਕੁਅਲ ਹੁੰਦਾ ਤੇ 1 ਕਿਲੋਮੀਟਰ is equal to 1000, 1 kilometre ਦੇ ਵਿੱਚ 1000 ਮੀਟਰ ਹੁੰਦੇ ਹਨ। ਇਹ ਮਾਪਣ ਦੀਆਂ ਕੁਝ ਕੁ ਇਕਾਈਆਂ ਹਨ ਲੰਬਾਈ ਨੂੰ। ਤਾਂ ਤੁਸੀਂ ਯਾਦ ਇਹ ਰੱਖਣਾ ਵੀ ਜੋ ਲੰਬਾਈ ਦੀ ਮਾਪਣ ਦੀ SI ਇਕਾਈ ਹੈ, ਉਹ ਕੀ ਹੈ ਜੀ? ਮੀਟਰ। ਇਹ ਅਕਸਰ ਕੁਐਸਚਨ ਪੁੱਛਿਆ ਜਾਂਦਾ ਪੇਪਰ ਦੇ ਵਿੱਚ ਵੀ ਲੰਬਾਈ ਨੂੰ ਮਾਪਣ ਦੀ SI ਇਕਾਈ ਕੀ ਹੈ, ਤਾਂ ਤੁਸੀਂ ਦੱਸਣਾ ਹੈ that is a meter, SI unit. I hope ਤੁਸੀਂ ਇਹ ਸਮਝ ਗਏ ਹੋਵੋਗੇ। ਹੁਣ ਗੱਲ ਆਉਣੀ ਵੀ ਲੰਬਾਈ ਦਾ ਸਹੀ ਮਾਪਣ ਦਾ ਤਰੀਕਾ ਕਿਹੜਾ ਹੈ? ਕੀ ਅਸੀਂ ਜੋ ਲੰਬਾਈ ਮਾਪ ਰਹੇ ਹਾਂ, ਉਹ ਸਾਡੀ ਸਹੀ ਹੈ? ਉਸ ਨੂੰ ਮਾਪਣ ਦੇ ਕੁਝ ਕੁ ਤਰੀਕੇ ਹਨ ਜਿਸ ਨੂੰ ਅਸੀਂ ਸਮਝਣ ਜਾ ਰਹੇ ਹਾਂ। ਆਓ ਦੇਖਦੇ ਹਾਂ। ਸਭ ਤੋਂ ਪਹਿਲਾ ਤਰੀਕਾ ਕੀ ਹੈ ਵੀ ਜਦੋਂ ਅਸੀਂ ਕੋਈ ਲੰਬਾਈ ਮਾਪਦੇ ਹਾਂ ਤਾਂ ਅਸੀਂ ਜੋ ਆਪਣਾ ਸਕੇਲ ਰੱਖਣਾ, ਉਹ ਇਸ ਤਰ੍ਹਾਂ ਟੇਢਾ ਨਹੀਂ ਰੱਖਣਾ।
ਇਹ ਵੀ ਗਲਤ ਹੈ ਕਿਉਂਕਿ ਸਕੇਲ ਇੱਧਰ ਹੈ। ਉਸ ਨੂੰ ਅਸੀਂ ਬਿਲਕੁਲ ਸਟ੍ਰੇਟ ਲਾਈਨ ਦੇ ਵਿੱਚ ਅਤੇ ਬਿਲਕੁਲ ਸਹੀ ਜਗ੍ਹਾ ਤੇ ਰੱਖਣਾ ਹੈ। ਦੂਸਰਾ ਕੀ ਹੈ ਜੀ? ਦੂਸਰਾ ਪੁਆਇੰਟ, ਕਈ ਵਾਰੀ ਕੀ ਹੁੰਦਾ ਹੈ, ਜੋ ਸਾਡਾ ਸਕੇਲ ਹੁੰਦਾ ਉਸ ਦਾ ਸਿਰਾ ਉੱਪਰਲਾ ਘਸਿਆ ਹੁੰਦਾ ਹੈ ਤੇ ਸਾਨੂੰ ਜ਼ੀਰੋ ਸਪਸ਼ਟ ਰੂਪ ਵਿੱਚ ਵਿਖਾਈ ਨਹੀਂ ਦਿੰਦੀ ਹੈਗੀ। ਤਾਂ ਉਸ ਦੇ ਲਈ ਵੀ ਕੀ ਕਰਨਾ ਸੀ, 1 ਸੈਂਟੀਮੀਟਰ ਛੱਡ ਕੇ ਮਾਪ ਸਕਦੇ ਹਾਂ, ਉਸ ਤੋਂ ਬਾਅਦ ਉਸ ਦੇ ਵਿੱਚ ਇੱਕ ਐਡ ਕਰ ਲਵਾਂਗੇ, ਤਾਂ ਇਹ ਧਿਆਨ ਰੱਖਣਾ ਹੈ। ਤੀਸਰਾ ਕੀ ਹੈ ਜੀ? ਜਦੋਂ ਵੀ ਅਸੀਂ ਕੋਈ ਮਾਪ ਮਾਪਦੇ ਹਾਂ ਤਾਂ ਸਾਡੀ ਅੱਖ ਦੀ ਸਥਿਤੀ ਬੜੀ ਸਪਸ਼ਟ ਹੋਣੀ ਚਾਹੀਦੀ ਹੈ। ਅਸੀਂ ਇਹ ਦੇਖਣਾ ਵੀ ਅਸੀਂ ਕਿੱਥੇ ਬੈਠ ਕੇ ਰੀਡਿੰਗ ਲੈਣੀ ਹੈ। ਜੇ ਅਸੀਂ ਇਸ ਪਿਕਚਰ ਦੇ ਵਿੱਚ ਦੇਖਦੇ ਹਾਂ ਤਾਂ ਇਸ ਪਿਕਚਰ ਦੇ ਵਿੱਚ ਜੋ ਇਹ ਵਾਲਾ ਵਿਅਕਤੀ ਹੈ, ਸੈਂਟਰ ਵਾਲਾ, ਇਹ ਬਿਲਕੁਲ ਸਹੀ ਸਥਿਤੀ ਹੈ ਕਿਸੇ ਵੀ ਤਰ੍ਹਾਂ ਦੀ ਲੰਬਾਈ ਨੂੰ ਮਾਪਣ ਦੀ। ਜੇ ਅਸੀਂ ਇਹ ਵਾਲੀ ਸਥਿਤੀ ਵੀ ਗਲਤ ਹੈ, ਸੀ ਵਾਲੀ ਤੇ ਏ ਵਾਲੀ ਵੀ ਕੀ ਹੈ, ਗਲਤ ਹੈ। ਸਾਈਡ ਤੋਂ ਬਿਲਕੁਲ ਵੀ ਨਹੀਂ ਦੇਖਣਾ, ਬਿਲਕੁਲ ਸਾਹਮਣੇ ਤੋਂ ਉਸਨੂੰ ਕੀ ਹੈ, ਦੇਖਣ ਦੀ ਕੋਸ਼ਿਸ਼ ਕਰਨੀ ਹੈ ਜੇ ਕੋਈ ਵੀ ਲੰਬਾਈ ਮਾਪਣੀ ਹੈ। I hope ਤੁਸੀਂ ਇਹਦੇ ਬਾਰੇ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਨਾ ਹੁਣ ਅਸੀਂ ਕੁਝ ਕੁ ਇੱਧਰ ਇੱਕ ਐਕਟੀਵਿਟੀ ਕੀਤੀ ਹੈ। ਇਹ ਇਸ ਦੇ ਵਿੱਚ ਕੀ ਕੀਤਾ ਗਿਆ? ਇੱਕ ਧਾਗੇ ਦੀ ਸਹਾਇਤਾ ਨਾਲ ਬਕਰ ਰੇਖਾ। ਬਕਰ ਰੇਖਾ ਕਿਹੜੀ ਹੁੰਦੀ ਹੈ? ਜਿਸ ਤਰ੍ਹਾਂ ਇਹ ਮੈਨੇ ਇਹ ਮਾਰਤੀ, ਟੇਢੀ ਲਾਈਨ ਜਿਹਨੂੰ ਅਸੀਂ ਕਹਿੰਦੇ ਨੇ, ਬਿਲਕੁਲ ਸਟ੍ਰੇਟ ਲਾਈਨ ਨਾ ਹੋਵੇ, ਤਾਂ ਬਕਰ ਰੇਖਾ ਦੀ ਲੰਬਾਈ ਮਾਪਣੀ ਹੈ ਅਸੀਂ, ਤਾਂ ਉਹ ਕਿਸ ਵੇ ਨਾਲ ਅਸੀਂ ਮਾਪ ਸਕਦੇ ਹਾਂ? ਤਾਂ ਅਸੀਂ ਕੀ ਕਰਾਂਗੇ, ਇੱਕ ਧਾਗਾ ਲਵਾਂਗੇ, ਧਾਗੇ ਨੂੰ ਬਿਲਕੁਲ ਬਿਲਕੁਲ ਇਸ ਦੇ ਨਾਲ ਲੈ ਜਾਂਦਾ ਲੈ ਜਾਵਾਂਗੇ ਤੇ ਉਸ ਤੋਂ ਬਾਅਦ ਇਸ ਧਾਗੇ ਨੂੰ ਸਟ੍ਰੇਟ ਸਿੱਧਾ ਕਰਕੇ ਇੱਕ ਸਕੇਲ ਨਾਲ ਮਾਪ ਲਵਾਂਗੇ, ਤਾਂ ਸਾਨੂੰ ਇਸ ਬਕਰ ਰੇਖਾ ਦੀ ਲੰਬਾਈ ਕੀ ਹੈ, ਪਤਾ ਲੱਗ ਜਾਵੇਗੀ। ਹੁਣ ਅਸੀਂ ਅੱਗੇ ਪੜ੍ਹਦੇ ਹਾਂ ਵੀ ਸਾਡੇ ਆਲੇ ਦੁਆਲੇ ਕੁਝ ਵਸਤੂਆਂ ਗਤੀਸ਼ੀਲ ਹੁੰਦੀਆਂ ਨੇ ਤੇ ਕੁਝ ਵਿਰਾਮ ਅਵਸਥਾ 'ਚ ਹੁੰਦੀਆਂ ਹਨ। ਉਹਨਾਂ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿਸ ਤਰ੍ਹਾਂ ਇਹ ਦਿਖਾਇਆ ਗਿਆ ਹੈ, ਦੇਖੋ, ਵਿਰਾਮ ਅਤੇ ਗਤੀਸ਼ੀਲ ਵਸਤੂਆਂ। ਜਿਸ ਤਰ੍ਹਾਂ ਅਸੀਂ ਘਰ ਦੀ ਗੱਲ ਕਰੀਏ ਤਾਂ ਉਹ ਵਿਰਾਮ ਵਸਤੂ ਹੈ ਇੱਕ। ਮੇਜ਼ ਦੀ ਗੱਲ ਕਰੀਏ, ਉਹ ਗਤੀ ਨਹੀਂ ਕਰਦਾ, ਵਿਰਾਮ ਵਸਤੂ ਹੈ। ਘੜੀ ਵੀ ਕੀ ਹੈ? ਵਿਰਾਮ ਵਸਤੂ ਹੈ। ਰੁੱਖ ਦੀ ਗੱਲ ਕਰੀਏ, ਉਹ ਵਿਰਾਮ ਵਸਤੂ ਹੈ। ਇਸ ਤੋਂ ਇਲਾਵਾ ਕੁਰਸੀ ਦੀ ਗੱਲ ਕਰੀਏ, ਵਿਰਾਮ ਵਸਤੂ ਹੈ। ਤਾਂ ਗਤੀਸ਼ੀਲ ਵਸਤੂਆਂ ਦੇ ਵਿੱਚ ਦੇਖੋ, ਇੱਕ ਉੱਡਦੀ ਚਿੜੀ ਗਤੀਸ਼ੀਲ ਵਸਤੂ ਹੈ, ਘੜੀ ਦੀ ਸਕਿੰਟਾਂ ਵਾਲੀ ਸੂਈ ਗਤੀਸ਼ੀਲ ਵਸਤੂ ਹੈ। ਇਸ ਤੋਂ ਇਲਾਵਾ ਹਵਾਈ ਜਹਾਜ਼ ਗਤੀਸ਼ੀਲ ਵਸਤੂ ਹੈ, ਦੌੜਦਾ ਹੋਇਆ ਦੌੜਾਕ, ਭੱਜਿਆ ਜਾਂਦਾ ਦੌੜਾਕ ਗਤੀਸ਼ੀਲ ਵਸਤੂ ਹੈ, ਸੜਕ ਤੇ ਜਾ ਰਹੀ ਬੱਸ ਜਾਂ ਸੜਕ ਤੇ ਦੌੜਦੀ ਬੱਸ ਵੀ ਕੀ ਹੈ? ਗਤੀਸ਼ੀਲ ਵਸਤੂ ਹੈ। ਤਾਂ ਇਹ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਵਸਤੂ ਗਤੀਸ਼ੀਲ ਹੈ, ਕਿਹੜੀ ਕੀ ਹੈ, ਵਿਰਾਮ ਅਵਸਥਾ ਵਿੱਚ ਹੈ। ਹੁਣ ਆਪਣੀ ਬੁੱਕ ਦੇ ਵਿੱਚ ਤੁਸੀਂ ਇਹ ਬਹੁਤ ਸਾਰੀਆਂ ਵਸਤੂਆਂ ਦਿੱਤੀਆਂ ਨੇ, ਇਹਦੇ ਵਿੱਚੋਂ ਗਤੀਸ਼ੀਲ ਅਤੇ ਵਿਰਾਮ ਵਸਤੂਆਂ ਨੂੰ ਅਲੱਗ-ਅਲੱਗ ਕਰਕੇ ਲਿਖਣਾ ਹੈ। I hope ਤੁਸੀਂ ਇਸ ਨੂੰ ਸਮਝ ਗਏ ਹੋਵੋਗੇ ਗਤੀਸ਼ੀਲ ਵਸਤੂਆਂ ਕੀ ਹੁੰਦੀਆਂ ਹਨ। ਹੁਣ ਜੇ ਅਸੀਂ ਕਿਰਿਆ 6 ਨੂੰ ਧਿਆਨ ਨਾਲ ਵੇਖਦੇ ਹਾਂ, ਕਿਰਿਆ 6 ਦੇ ਵਿੱਚ ਕੀ ਦਿਖਾਇਆ ਗਿਆ ਹੈ ਵੀ ਫਰਸ਼ ਉੱਪਰ ਇੱਕ ਕੀੜੀ ਹੈ, ਉਹ ਜਿੱਧਰ ਜਿੱਧਰ ਨੂੰ ਜਾ ਰਹੀ ਹੈ, ਅਸੀਂ ਉਹਦੇ ਉੱਪਰ ਕਾਗਜ਼ ਦੇ ਟੁਕੜੇ ਰੱਖਦੇ ਜਾ ਰਹੇ ਹਾਂ। ਤਾਂ ਦੇਖਦੇ ਹਾਂ ਅਸੀਂ ਇਸ ਦੀ ਜੋ ਗਤੀ ਹੈ ਉਹ ਇਸ ਤਰ੍ਹਾਂ ਬਣ ਜਾਂਦੀ ਹੈ, ਇਸ ਦਾ ਰਸਤਾ ਹੈ ਜੋ ਇਸ ਤਰ੍ਹਾਂ ਕੀ ਹੈ, ਬਣ ਜਾਂਦਾ ਹੈ। ਤਾਂ ਅਸੀਂ ਦੇਖਦੇ ਹਾਂ ਵਸਤੂਆਂ ਵੱਖ-ਵੱਖ ਢੰਗ ਨਾਲ ਗਤੀ ਕਰਦੀਆਂ ਹਨ, ਕੋਈ ਕਿਸ ਤਰ੍ਹਾਂ ਨਾਲ ਮੂਵ ਕਰਦਾ ਹੈ, ਕਿਸੇ ਦਾ ਰਸਤਾ ਕਿਸ ਤਰ੍ਹਾਂ ਹੁੰਦਾ ਹੈ, ਇਸ ਨੂੰ ਆਓ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅੱਗੇ ਪੜ੍ਹਦੇ ਹਾਂ ਆਪਾਂ ਗਤੀ ਦੀਆਂ ਕਿਸਮਾਂ। ਇਹ ਬੜਾ ਇੰਪੋਰਟੈਂਟ ਕੁਐਸਚਨ ਹੈ। ਤਿੰਨ ਟਾਈਪ ਦੀ ਕਿਸਮ ਤੁਹਾਨੂੰ ਗਤੀ ਦੇ ਵਿੱਚ ਦਿੱਤੀ ਗਈ ਹੋਊਗੀ। ਇਹ ਪਿਕਚਰਸ ਨੂੰ ਧਿਆਨ ਨਾਲ ਵੇਖੋ।
ਇਹ ਦੋਨੋਂ ਪਿਕਚਰਸ ਨੂੰ। ਤਾਂ ਇਹਦੇ ਵਿੱਚ ਬਿਲਕੁਲ ਸਿੱਧੀ ਸੜਕ ਦੇ ਉੱਪਰ ਇਹ ਕਾਰਾਂ ਤੇ ਬੱਸਾਂ ਜਾ ਰਹੀਆਂ ਹਨ। ਇਸ ਤੋਂ ਇਲਾਵਾ ਇਹ ਸੈਨਿਕ ਨੇ, ਇਹ ਬਿਲਕੁਲ ਗਤੀ ਆਪਦਾ ਮਾਰਚ ਪਾਸਟ ਕਰਦੇ ਜਾ ਰਹੇ ਹਨ। ਜੇ ਅਸੀਂ ਇਹਨਾਂ ਗਤੀਆਂ ਦੀ ਗੱਲ ਕਰਦੇ ਹਾਂ ਤਾਂ ਇਹ ਕਿਸ ਪ੍ਰਕਾਰ ਦੀ ਗਤੀ ਹੈ? ਇਹ ਸਰਲ ਰੇਖੀ ਗਤੀ। ਉਹ ਗਤੀ ਜੋ ਬਿਲਕੁਲ ਸਿੱਧੀ ਰੇਖਾ ਦੇ ਵਿੱਚ ਹੁੰਦੀ ਹੈ, ਉਸ ਨੂੰ ਅਸੀਂ ਸਰਲ ਰੇਖੀ ਗਤੀ ਕਹਿੰਦੇ ਹਾਂ। I hope ਤੁਸੀਂ ਇਸ ਨੂੰ ਸਮਝ ਗਏ ਹੋਵੋਗੇ। ਹੁਣ ਆਜੋ ਦੂਸਰੀ ਇਹ ਵਾਲੀ ਪਿਕਚਰ ਦੇਖੋ ਧਿਆਨ ਨਾਲ ਤੇ ਇਹ ਵਾਲੀ ਪਿਕਚਰ ਨੂੰ ਦੇਖੋ ਧਿਆਨ ਨਾਲ। ਇਹ ਦੂਜੇ ਟਾਈਪ ਦੀ ਅਸੀਂ ਗਤੀ ਦੇ ਬਾਰੇ ਪੜ੍ਹਨ ਜਾ ਰਹੇ ਹਾਂ। ਤਾਂ ਇਹ ਜੋ ਬੈਲ ਨੇ, ਇਹ ਜੋ ਬਲਦ ਨੇ, ਇਸ ਤਰ੍ਹਾਂ ਹੀ ਗਤੀ ਕਰ ਰਹੇ ਨੇ, ਮੂਵ ਕਰ ਰਹੇ ਨੇ, ਘੁੰਮ ਰਹੇ ਨੇ ਗੋਲ-ਗੋਲ। ਤੇ ਇਸੇ ਤਰ੍ਹਾਂ ਜੇ ਇਹ ਪੱਖੇ ਦੀ ਗੱਲ ਕਰੀਏ, ਆਪਣਾ ਸੱਤ ਵਾਲਾ ਪੱਖਾ, ਇਹ ਵੀ ਇਸ ਤਰ੍ਹਾਂ ਗੋਲ-ਗੋਲ ਘੁੰਮ ਰਿਹਾ ਹੈ। ਤੇ ਇਸ ਦੇ ਪੱਖੇ ਦੇ ਆਪਾਂ ਗੱਲ ਕਰਦੇ ਹਾਂ ਤਾਂ ਇਹ ਵੀ ਕੀ ਹੈ? ਗੋਲ-ਗੋਲ ਇਸ ਦੇ ਬਲੇਡ ਨੇ, ਉਹ ਘੁੰਮ ਰਹੇ ਨੇ। ਤਾਂ ਜੇ ਅਸੀਂ ਇਸ ਟਾਈਪ ਦੀ ਗਤੀਆਂ ਦੀ ਗੱਲ ਕਰਦੇ ਹਾਂ ਵੀ ਇਹ ਕਿਸ ਪ੍ਰਕਾਰ ਦੀਆਂ ਗਤੀਆਂ ਹਨ ਇਹ ਵਾਲੀਆਂ, ਤਾਂ ਇਹਨੂੰ ਅਸੀਂ ਕਹਾਂਗੇ ਚੱਕਰਾਕਾਰ ਗਤੀ, ਜੋ ਇੱਕ ਧੁਰੀ ਦੇ ਦੁਆਲੇ ਆਪਣੀ ਦੇ ਲਗਾਤਾਰ ਗੋਲ-ਗੋਲ ਘੁੰਮਦੀ ਨੇ, ਇਹਦੇ ਨੂੰ ਉਸ ਨੂੰ ਅਸੀਂ ਕਹਿੰਦੇ ਚੱਕਰਾਕਾਰ ਗਤੀ। ਜਿਸ ਤਰ੍ਹਾਂ ਧਰਤੀ ਸੂਰਜ ਦੇ ਦੁਆਲੇ ਚੱਕਰ ਲਗਾਉਂਦੀ ਹੈ ਤਾਂ ਉਹਨੂੰ ਅਸੀਂ ਕੀ ਕਹਿੰਦੇ ਨੇ? ਚੱਕਰਾਕਾਰ ਗਤੀ। ਇਸ ਤੋਂ ਇਲਾਵਾ ਤੀਜੇ ਪ੍ਰਕਾਰ ਦੀ ਗਤੀ, ਇਹ ਪਿਕਚਰਸ ਦੇਖੋ ਧਿਆਨ ਨਾਲ, ਤੁਸੀਂ ਅਕਸਰ ਪੀਂਘ ਤੇ ਝੂਟਦੇ ਹੋ, ਤਾਂ ਇਹਦੀ ਵੀ ਗਤੀ ਹੁੰਦੀ ਹੈ। ਪੀਂਘ ਪਹਿਲਾਂ ਅੱਗੇ ਵੱਲ ਜਾਂਦੀ ਹੈ, ਫਿਰ ਪਿੱਛੇ ਵੱਲ ਜਾਂਦੀ ਹੈ, ਫਿਰ ਅੱਗੇ ਵੱਲ, ਫਿਰ ਪਿੱਛੇ ਵੱਲ। ਇਸੇ ਤਰ੍ਹਾਂ ਜੋ ਇਹ ਸਾਡਾ ਟਾਈਮ ਪੀਸ ਹੈ, ਜੋ ਸਾਡਾ ਕਲੌਕ ਹੈ, ਬਾਲ ਕਲੌਕ ਹੈ, ਇਹਦੇ ਨੀਚੇ ਜੋ ਪੈਂਡੂਲਮ ਲੱਗਿਆ ਹੁੰਦਾ, ਇਸ ਦੀ ਗਤੀ ਨੂੰ ਦੇਖਿਓ। ਇਹ ਜੋ ਵਾਇਲਨ ਹੈ, ਸਾਈਜ਼ ਹੈ ਇਸ ਦੀ ਸਟ੍ਰਿੰਗ ਦੀ ਗਤੀ, ਘੰਟੀ ਦੀ ਗਤੀ ਨੂੰ ਤੁਸੀਂ ਨੋਟ ਕਰਨਾ ਵੀ ਕਿਸ ਤਰ੍ਹਾਂ ਹੁੰਦੀ ਹੈ। ਇਸ ਤੋਂ ਇਲਾਵਾ ਤਬਲੇ ਦਾ ਜੋ ਪਰਦਾ ਹੈ, ਉਸ ਦੀ ਗਤੀ ਦੇਖਿਓ। ਇਹ ਟੂ ਐਂਡ ਫਰੋ ਮੋਸ਼ਨ ਹੁੰਦੀ ਹੈ। ਇਹ ਗਤੀ ਪਹਿਲਾਂ ਇੱਕ ਪਾਸੇ ਜਾਂਦੀ ਹੈ, ਫਿਰ ਉਨੇ ਹੀ ਇਹ ਦੂਜੇ ਪਾਸੇ ਜਾਂਦੀ ਹੈ, ਕਦੇ ਅੱਗੇ ਕਦੇ ਪਿੱਛੇ। ਇਸ ਪ੍ਰਕਾਰ ਦੀ ਗਤੀ ਜਿਸ ਵਿੱਚ ਟੂ ਐਂਡ ਫਰੋ ਮੋਸ਼ਨ ਹੋਵੇ, ਕਦੇ ਅੱਗੇ ਕਦੇ ਪਿੱਛੇ ਹੋਵੇ, ਇਸ ਨੂੰ ਅਸੀਂ ਕਹਿ ਦਿੰਦੇ ਹਾਂ ਆਵਰਤੀ ਗਤੀ। ਇਹ ਕੁਝ ਕੁ ਆਵਰਤੀ ਗਤੀ ਦੀਆਂ ਉਦਾਹਰਨਾਂ ਹਨ। ਤਾਂ ਅਸੀਂ ਤਿੰਨ ਗਤੀਆਂ ਬਾਰੇ ਪੜ੍ਹਿਆ ਹੈ, ਇਹ ਮੇਨਲੀ ਯਾਦ ਰੱਖਣੀ ਨੇ। ਇੱਕ ਸਰਲ ਰੇਖੀ ਗਤੀ, ਦੂਸਰਾ ਚੱਕਰਾਕਾਰ ਗਤੀ ਤੇ ਤੀਸਰੀ ਜੇ ਅਸੀਂ ਗੱਲ ਕਰਦੇ ਹਾਂ ਉਹ ਹੈ ਜੀ ਸਾਡੇ ਕੋਲੇ ਆਵਰਤੀ ਗਤੀ। I hope ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਆਜੋ ਹੁਣ ਆਪਾਂ ਅੱਗੇ ਦੇਖਦੇ ਹਾਂ। ਇਹ ਤਿੰਨ ਗਤੀਆਂ ਅਸੀਂ ਪੜ੍ਹੀਆਂ, ਇਹਦੇ ਬਾਰੇ ਤੁਸੀਂ ਇੱਥੇ ਬਿਲਕੁਲ ਸਾਰਾ ਪੜ੍ਹਨਾ ਹੈ। ਤੇ ਆਜੋ ਹੁਣ ਆਪਾਂ ਕੁਝ ਕੁ ਐਕਸਰਸਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। 1 ਮੀਟਰ ਵਿੱਚ ਕਿੰਨੇ ਸੈਂਟੀਮੀਟਰ ਹੁੰਦੇ ਹਨ? ਦੂਜਾ ਕੁਐਸਚਨ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਕਿੰਨੇ ਸੈਂਟੀਮੀਟਰ ਹੁੰਦੇ ਨੇ ਜੀ 1 ਮੀਟਰ ਦੇ ਵਿੱਚ? 100, 100। ਤਾਂ ਜੇ ਗੱਲ ਕਰੀਏ ਆਪਾਂ ਇਹ 5 ਕਿਲੋਮੀਟਰ ਵਿੱਚ ਕਿੰਨੇ ਮੀਟਰ ਹੁੰਦੇ ਹਨ, ਤਾਂ ਇਹਦਾ ਆਨਸਰ ਕੀ ਆਵੇਗਾ ਸਾਡੇ ਕੋਲੇ? 5000, ਕਿਉਂਕਿ 1 ਮੀਟਰ 'ਚ 1 ਕਿਲੋਮੀਟਰ ਹੁੰਦੇ ਹਨ। ਤਾਂ ਇਸੇ ਤਰ੍ਹਾਂ ਹੀ ਜੇ ਅਸੀਂ ਦੂਸਰਾ ਕੁਐਸਚਨ ਤੀਸਰਾ ਨੰਬਰ ਕਰਦੇ ਹਾਂ, ਝੂਲੇ ਉੱਤੇ ਕਿਸੇ ਬੱਚੇ ਦੀ ਗਤੀ ਕਿਹੜੀ ਹੁੰਦੀ ਹੈ ਜੀ? ਆਵਰਤੀ ਗਤੀ। ਕਿਸੇ ਸਿਲਾਈ ਮਸ਼ੀਨ ਦੀ ਸੂਈ ਦੀ ਗਤੀ ਵੀ ਆਵਰਤੀ ਹੁੰਦੀ ਹੈ। ਸਾਈਕਲ ਦਾ ਪਹੀਆ ਦੇਖੋ, ਸਾਈਕਲ ਦਾ ਪਹੀਆ ਗੋਲ-ਗੋਲ ਘੁੰਮਦਾ ਤਾਂ ਇਹਦੀ ਗਤੀ ਕਿਹੜੀ ਹੁੰਦੀ ਹੈ ਫਿਰ? ਚੱਕਰਾਕਾਰ। ਤਾਂ ਇਹ ਬਾਕੀ ਦੇ ਕੁਐਸਚਨ ਮੈਂ ਤੁਹਾਨੂੰ PDF ਬਣਾ ਕੇ ਭੇਜਾਂਗਾ। I hope ਤੁਸੀਂ ਇਸ ਚੈਪਟਰ ਨੂੰ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। Thank you.